ਤਿੰਨ ਮਹੀਨੇ ਪਹਿਲਾਂ ਕੈਨੇਡਾ ਗਏ ਮੁੰਡੇ ਦੇ ਨਾਲ ਏਅਰਪੋਰਟ ਤੇ ਵਹੁਟੀ ਨੇ ਆ ਕੀ ਕੀਤਾ ਹੈ, ਜੋ ਟੈਨਸ਼ਨ ਕਰਕੇ ਮੁੰਡੇ ਦੀ ਜਾਨ ਨਿਕਲ ਗਈ ਹੈ। ਦਰਅਸਲ ਇਹ ਇਲਜ਼ਾਮ ਖੁਦ ਮੁੰਡੇ ਦੇ ਟੱਬਰ ਦੇ ਵੱਲੋਂ ਲਗਾਏ ਗਏ ਨੇ। ਤਾਂ ਮਾਪਿਆਂ ਦਾ ਜਵਾਨ ਪੁੱਤ ਲਵਪ੍ਰੀਤ ਸਿੰਘ, ਜੋ ਕਿ ਤਿੰਨ ਮਹੀਨੇ ਪਹਿਲਾਂ ਕੈਨੇਡਾ ਗਿਆ ਸੀ ਤੇ ਹੁਣ ਉਸ ਦੀ ਮੌਤ ਹੋ ਚੁੱਕੀ ਹੈ। ਤਾਂ ਪਰਿਵਾਰ ਨੇ ਦੋਸ਼ ਲਾਉਂਦਿਆਂ ਦੱਸਿਆ ਕਿ ਅਸੀਂ ਆਪਣਾ ਸਾਰਾ ਕੁਝ ਵੇਚ ਕੇ ਬੜੇ ਚਾਵਾਂ ਦੇ ਨਾਲ ਨੂੰਹ ਨੂੰ ਸਟੱਡੀ ਵੀਜ਼ਾ ਤੇ ਕੈਨੇਡਾ ਭੇਜਿਆ ਸੀ ਤੇ ਫਿਰ ਤਿੰਨ ਮਹੀਨੇ ਪਹਿਲਾਂ ਸਾਡਾ ਪੁੱਤ ਲਵਪ੍ਰੀਤ ਵੀ ਕੈਨੇਡਾ ਪਤਨੀ ਦੇ ਕੋਲ ਜਾਂਦਾ ਹੈ। ਪਰਿਵਾਰ ਦੇ ਮੁਤਾਬਕ ਕੈਨੇਡਾ ਦੇ ਵਿੱਚ ਕੁੜੀ ਏਅਰਪੋਰਟ ਤੇ ਮੁੰਡੇ ਨੂੰ ਲੈਣ ਤਾਂ ਜ਼ਰੂਰ ਆਈ, ਪਰ ਉਸ ਵੱਲੋਂ ਮੁੰਡੇ ਦੇ ਨਾਲ ਰਹਿਣ ਤੋਂ ਸਾਫ਼ ਇਨਕਾਰ ਕਰ ਦਿੱਤਾ ਗਿਆ, ਜਿਸ ਕਰਕੇ ਉਹਨਾਂ ਦਾ ਪੁੱਤ ਇਸ ਗੱਲ ਦੀ ਟੈਨਸ਼ਨ ਲੈ ਗਿਆ ਤੇ ਉਹਨੇ ਕਿਹਾ ਕਿ ਸਾਨੂੰ ਤਾਂ ਇਹੀ ਪਤਾ ਲੱਗਿਆ ਕਿ ਸਾਡੇ ਪੁੱਤ ਦੀ ਹਾਰਟ ਅਟੈਕ ਦੇ ਕਾਰਨ ਜਾਨ ਚਲੀ ਗਈ ਹੈ। ਉਹਨਾਂ ਦਾ ਕਹਿਣਾ ਹੈ, ਅਸੀਂ ਤਾਂ ਬੜੇ ਚਾਵਾਂ ਦੇ ਨਾਲ ਆਪਣੇ ਪੁੱਤ ਨੂੰ ਕੈਨੇਡਾ ਭੇਜਿਆ ਸੀ, ਸਾਨੂੰ ਕੀ ਪਤਾ ਸੀ ਕਿ ਅੱਗੋਂ ਸਾਡੀ ਨੂੰਹ ਨੇ ਮੁੰਡੇ ਦੇ ਨਾਲ ਆ ਕੁਝ ਕਰਨਾ ਹੈ। ਰੋਂਦੇ ਕੁਰਲਾਂਦੇ ਮਾਪਿਆਂ ਦਾ ਇਹ ਹਾਲ ਨਹੀਂ ਵੇਖਿਆ ਜਾਂਦਾ ਤੇ ਕਿੰਨੇ ਚਾਵਾਂ ਦੇ ਨਾਲ ਪੁੱਤ ਦਾ ਵਿਆਹ ਕੀਤਾ ਸੀ, ਕੈਨੇਡਾ ਭੇਜਿਆ ਤੇ ਹੁਣ ਉਸ ਦੀ ਮੌਤ ਦੀ ਇਹ ਮਨਹੂਸ ਖਬਰ ਪਰਿਵਾਰ ਨੂੰ ਮਿਲੀ ਹੈ। ਤਾਂ ਵੱਡੇ ਇਲਜ਼ਾਮ ਮੁੰਡੇ ਦੇ ਪਰਿਵਾਰ ਵੱਲੋਂ ਆਪਣੀ ਹੀ ਕੈਨੇਡਾ ਭੇਜੀ ਨੂੰਹ ਤੇ ਲਗਾ ਦਿੱਤੇ ਗਏ ਨੇ।
ਨੌ ਅਕਤੂਬਰ ਨੂੰ ਗਿਆ ਸੀਗਾ ਤੇ ਬਸ ਕੇਰਾਂ ਏਅਰਪੋਰਟ ਤੇ ਲੈਣ ਆਈ ਹੈਗੀ, ਮੁੜ ਕੇ ਉਹਨੂੰ ਮੁੰਡਿਆਂ ਕੋਲੇ ਛੱਡਤਾ। ਪਤਾ ਨਹੀਂ ਉਹ ਕਿਹੋ ਜਿਹੇ ਮੁੰਡੇ ਸੀਗੇ, ਕਿਹੋ ਜਿਹੇ ਨਸ਼ੇੜੀ ਜਾਂ ਕਿਵੇਂ ਕਿਹੋ ਜਿਹੇ ਸੀਗੇ ਮੁੰਡੇ, ਮੁੰਡਿਆਂ ਕੋਲੇ ਛੱਡਤਾ ਉਹਨੇ। ਵੀ ਮੇਰੇ ਬੱਚੇ ਨੇ ਬਹੁਤ ਕਿਹਾ ਵੀ ਆਪਾਂ ਦੋਵੇਂ ਇਕੱਠੇ ਰਹਿ ਜਾਂਦੇ ਹਾਂ, ਪਰ ਉਹਨੂੰ ਨਹੀਂ ਰੱਖਿਆ ਹੈਗਾ। ਬੱਚਾ ਡਿਪਰੈਸ਼ਨ 'ਚ ਚਲਿਆ ਗਿਆ, ਇੰਨੀ ਟੈਨਸ਼ਨ ਲੈਂਦਾ ਸੀ, ਸਾਨੂੰ ਦੱਸਦਾ ਨਹੀਂ ਸੀਗਾ। ਅਸੀਂ ਬਹੁਤ ਪੁੱਛਣਾ, ਬੇਟਾ ਤੈਨੂੰ ਕੀ ਪਤਾ, ਤੈਨੂੰ ਕੋਈ ਟੈਨਸ਼ਨ ਨਹੀਂ, ਉਹ ਦੱਸਦਾ ਹੀ ਨਹੀਂ ਸੀਗਾ। ਟੈਨਸ਼ਨ 'ਚ ਹੀ ਬ- ਬਸ ਰਹਿੰਦਾ ਸੀਗਾ। ਅਟੈਕ ਹੋ ਗਿਆ ਉਹਨੂੰ।
ਕਦੋਂ ਵਿਆਹ ਕਦੋਂ ਹੋਇਆ ਸੀ?
ਉਹਦਾ ਸੱਤ ਸੱਤ ਅਕਤੂਬਰ ਦੋ ਹਜ਼ਾਰ ਵੀਹ ਦੇ ਵਿੱਚ।
ਨੂੰਹ ਤੁਹਾਡੀ ਕਦੋਂ ਗਈ ਸੀ ਬਾਹਰ ਤੇ ਉਹਨਾਂ ਕਦੀ ਸੰਪਰਕ ਕੀਤਾ? ਤੁਹਾਡੇ ਨਾਲ ਗੱਲਬਾਤ ਹੁੰਦੀ ਸੀ ਨੂੰਹ ਦੀ?
ਉਹ ਪਿਛਲੇ ਸਾਲ ਗਈ ਹੈਗੀ।
ਤੁਹਾਡੇ ਨਾਲ ਗੱਲਬਾਤ ਹੁੰਦੀ ਸੀ?
ਨਹੀਂ, ਮੇਰੇ ਸਾਡੇ ਨੰਬਰ ਬਲਾਕ ਦੇ ਵਿੱਚ ਪਾਏ ਹੋਏ ਸੀ। ਪਹਿਲਾਂ ਪਹਿਲਾਂ ਗੱਲ ਕੀਤੀ ਆ ਉਹਨੇ, ਇੱਕ ਮਹੀਨਾ ਪਤਾ ਨਹੀਂ ਬਸ ਕੀਤੀ ਹੈਗੀ, ਇੱਕ ਦੋ ਮਹੀਨੇ ਬਾਅਦ ਵਿੱਚ ਸਾਡੇ ਨੰਬਰ ਦੋਵਾਂ ਦੇ ਬਲੋਕ ਵਿੱਚ ਪਾ ਤੇ ਹੈਗੇ।
ਪਤਾ ਲੱਗਿਆ ਕਿ ਜਿਹੜਾ ਖਰਚਾ ਵੀ ਸਾਰਾ ਤੁਹਾਡੇ ਵੱਲੋਂ ਕੀਤਾ ਗਿਆ ਸੀਗਾ ਪਰਿਵਾਰ।
ਹਾਏ, ਖਰਚਾ ਅਸੀਂ ਬਹੁਤ ਕੀਤਾ, ਜੱਗ ਕੇ ਵਿਆਜੂ ਵੀ ਫੜਿਆ ਸੀ, ਜ਼ਮੀਨ ਵੀ ਵੇਚੀ, ਘਰ ਤੇ ਲੋਨ ਵੀ ਲਿਆ ਹੈਗਾ। ਸਾਡੇ ਪੱਲੇ ਕੱਖ ਨਹੀਂ ਰਿਹਾ ਹੈਗਾ ਸੀ। ਬੱਚੇ ਨੂੰ ਵੀ ਹੱਥੋਂ ਗਵਾ ਬੈਠੇ, ਸਾਡਾ ਬੱਚਾ ਵੀ ਹੋ ਗਿਆ।
ਜਦੋਂ ਤੁਹਾਡੇ ਨਾਲ ਗੱਲ ਨਹੀਂ ਹੁੰਦੀ ਸੀ ਨੂੰਹ ਤੁਹਾਡੀ, ਤੁਸੀਂ ਮੁੰਡੇ ਦੇ ਸਹੁਰਿਆਂ ਨਾਲ ਗੱਲ ਨਹੀਂ ਕੀਤੀ?
ਉਹਨਾਂ ਨੂੰ ਦੱਸਿਆ?
ਕੀਤੀ ਸੀਗੀ, ਉਹ ਕਹਿੰਦੇ ਕੋਈ ਨਹੀਂ ਲੱਗ ਜੂ ਗੱਲ ਕਰਨ ਲੱਗ ਜੂਗੀ, ਪਰ ਨਹੀਂ ਸਾਡੇ ਨਾਲ ਗੱਲ ਕੀਤੀ ਨਹੀਂ। ਮੈਂ ਆਪਣੇ ਬੱਚੇ ਵਾਂਗੂ ਰੱਖਿਆ, ਮੈਂ ਕਿਹਾ ਮੇਰੇ ਧੀ ਆਣੀ, ਮੈਂ ਧੀ ਬਣਾ ਕੇ ਰੱਖਿਆ, ਉਹਦੀ ਹਰ ਇੱਕ ਖੁਆਇਸ਼ ਪੂਰੀ ਕਰਦੀ ਸੀ। ਬੇਟਾ ਗਿਆ, ਮੈਂ ਉਹਨੂੰ ਫੇਰ ਵੀ ਸਮਾਨ ਭੇਜਿਆ।
ਮਾਂ-ਬਾਪ ਬੱਚਿਆਂ ਨੂੰ ਏਡੀ ਮਿਹਨਤ ਨਾਲ ਪਾਲਦੇ ਆ, ਅੱਖ ਦੇ ਤਾਰੇ ਹੁੰਦੇ ਨੇ ਮਾਵਾਂ ਦੇ ਬੱਚੇ। ਤੁਹਾਡੇ ਨਾਲ ਉਹਨੇ ਕਦੇ ਗੱਲ ਨਹੀਂ ਸੀ ਕੀਤੀ?
ਨਹੀਂ ਕੀਤੀ ਸੀ, ਮੇਰੇ ਬੱਚੇ ਨਾਲ ਵੀ ਨਹੀਂ ਸੀ ਜ਼ਿਆਦਾ ਕਰਦੀ ਗੱਲ। ਅਸੀਂ ਬੱਚ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਕੀ ਮੰਗ ਕੀ ਕਰਦੇ ਹੋ?
ਬੱਚਾ ਜੀ ਸਾਡਾ ਪਹਿਲਾਂ ਵਿਆਹ ਕੀਤਾ ਸੀ, ਤਿੰਨ ਸਾਲ ਹੋ ਗਏ ਬੇਟੀ ਦਾ। ਕੁੜੀ ਨੂੰ ਭੇਜਿਆ ਗਿਆ, ਸਾਰਾ ਖਰਚਾ ਕਰਕੇ ਘਰ ਦਾ ਸਾਰਾ ਵੇਚ ਵੇਚ ਵੱਟ ਕੇ ਉਹਦੇ 'ਤੇ ਲਾਇਆ। ਵੇਚ ਕੇ ਕੁੜੀ ਨੇ ਬਸ ਸੱਦ ਲਿਆ, ਸੱਦ ਕੇ ਏਅਰਪੋਰਟ 'ਤੇ ਉਹਨੂੰ ਬਸ ਇੱਕ ਵਾਰੀ ਸੱਦਿਆ, ਮੁੜ ਕੇ ਅੱਡ ਭੇਜਤਾ। ਇਕੱਲਾ ਮੁੰਡਾ ਤੁਰਿਆ ਫਿਰਦਾ ਧੱਕੇ ਖਾਂਦਾ ਰੋਡਾਂ 'ਤੇ, ਭੁੱਖਾ ਤੇ ਆਇਆ, ਰੋਟੀ ਨਹੀਂ ਪਾਣੀ ਨਹੀਂ।
ਭੁੱਖਾ ਤਾਂ
ਮੈਨੂੰ ਆਪ ਦੁਬਈ 'ਚ ਫੋਨ ਕਰਦਾ ਸੀ ਵਿਚਾਰਾ, ਕਿਤੇ ਕਿਵੇਂ ਕਿਤੇ ਕਿਵੇਂ।
ਜ਼ਮੀਨ ਸੀ ਭੋਰਾ, ਉਹ ਵੀ ਵੇਚ।
ਲਾ ਲਾਸਟ ਗੱਲ ਕਦੋਂ ਹੋਈ ਤੁਹਾਡੀ ਉਹਦੇ ਨਾਲ?
ਲਾਸਟ ਮੇਰੇ ਤਾਂ ਪਹਿਲਾਂ ਹੋਈ ਹੈ ਸ਼ੁੱਕਰਵਾਰ ਰਾਤ ਨੂੰ। ਸਾਡੇ ਸਾਰੇ ਪਰਿਵਾਰ ਦੀ ਵਧੀਆ, ਕੋਈ ਤਾਂ ਹੈ ਨਹੀਂ ਸੀਗਾ ਵੀ ਇੱਕਦਮ ਹੀ ਕੋਈ ਸੋ ਪਤਾ। ਫੋਨ ਨਹੀਂ ਚੱਕਿਆ, ਫੋਨ ਲਾਇਆ ਫੋਨ ਚੱਕਿਆ ਨਹੀਂ, ਦੋ ਵਾਰੀ ਲਾਇਆ ਨਹੀਂ ਚੱਕਿਆ, ਘਰਦਿਆਂ ਨੇ ਫੋਨ ਲਾਇਆ ਨਹੀਂ ਚੱਕਿਆ। ਫਿਰ ਤੇ ਨੰਬਰ ਜਿਹਨਾਂ ਦੇ ਘਰੇ ਸੀ ਉਹਨਾਂ ਨੂੰ ਲਾਇਆ, ਉਹਨਾਂ ਨੂੰ ਦੱਸਿਆ ਸਾਨੂੰ ਵੀ ਆਹ ਗੱਲ ਹੋ ਗਈ ਹੈ ਭਾਈ, ਬੇਟਾ ਤੁਹਾਡਾ ਐਕਸਪਾਇਰ ਹੋ ਗਿਆ ਜੀ। ਚਲੋ ਇੱਥੇ ਆ ਕੇ ਪਤਾ ਲੱਗਿਆ ਗਾ।
ਕਿਸ ਤਰ੍ਹਾਂ ਮੌਤ ਕਿਸ ਤਰ੍ਹਾਂ ਹੋਈ ਹੈ?
ਮੌਤ ਕਾ ਅਟੈਕ ਆ ਗਿਆ ਜੀ ਕਹਿੰਦੇ। ਹੁਣ ਸਾਨੂੰ ਕੋਈ ਪਤਾ ਨਹੀਂ ਗਾ, ਕਹਿੰਦੇ ਅਟੈਕ ਆ ਗਿਆ, ਬਸ ਆਹੀ ਗੱਲ ਫਿਰ ਸੁਣੀ ਆ, ਹਾਰਟ ਅਟੈਕ ਹੋ ਗਿਆ ਜੀ।
ਕਦੋਂ ਗਿਆ ਸੀਗਾ ਇੱਥੋਂ ਉਹ ਤੇ ਵਿਆਹ ਕਦੋਂ ਕੀਤਾ
ਗਿਆ ਨੂੰ
ਢਾਈ ਸੌ
ਸੀ?
ਢਾਈ ਤਿੰਨ ਢਾਈ ਤਿੰਨ ਮਹੀਨੇ ਹੋਏ ਆ। ਗੁੱਡੀ ਨੂੰ ਪਹਿਲਾਂ ਵੀ ਸਾਲ ਪਹਿਲਾਂ ਸਾਰਾ ਖਰਚਾ ਕਰਕੇ ਭੇਜੀ ਆ, ਸਾਰਾ ਕੁਝ ਕੀਤਾ ਗਾ।
ਘਰ ਜ਼ਮੀਨ
ਘਰ ਜ਼ਮੀਨ ਜੋ ਵੀ ਹੈ, ਘਰ ਦੇ ਕਰਜ਼ਾ ਲਿਆ ਪਿਆ, ਜ਼ਮੀਨ ਵੇਚ ਲਈ ਸੀ ਭੋਰਾ ਚਾਰ ਛੜ, ਉਹ ਵੀ ਵੇਚੀ, ਵੇਚ ਕੇ ਸਾਰਾ ਘਰ ਲਾਤਾ ਮੈਂ ਤਾਂ ਆਪ। ਮੈਂ ਵੀਹ ਸਾਲ ਹੋ ਗਏ ਮੈਨੂੰ ਦੁਬਈ 'ਚ, ਜੋ ਸੀਗਾ ਕਮਾਈ ਟੈਲੀਫੋਨ ਲਾਇਆ ਬਣਾ ਕੇ ਉਹਦੇ ਉੱਤੇ ਲਾਇਆ ਜਵਾਕਾਂ ਦੇ ਚੱਲ ਵਰਦੀ ਸਾਰੀ
ਪੈਸੇ ਰੁਪਏ ਵਿੱਚ।
ਘਰ ਘਰ ਦੇ ਵਿੱਚ ਹੋਰ ਕੌਣ ਕੌਣ ਹੈ?
ਜ਼ਿੰਦਗੀ ਲੰਘ ਗਈ ਸੀ ਬਸ। ਘਰ ਦੇ ਬਸ ਬੇਟਾ ਜੀ ਇੱਕ ਛੋਟਾ, ਮਾਤਾ ਜੀ, ਦੋਨੇ ਜੀ ਅਸੀਂ ਆ।
ਜਦੋਂ ਗੱਲਬਾਤ ਹੁੰਦੀ ਸੀ ਕੀ ਕਹਿੰਦਾ ਸੀ, ਕਿਸ ਤਰ੍ਹਾਂ ਦੇ ਮਾਹੌਲ ਹੈ ਜਾਂ ਉਸ ਤਰ੍ਹਾਂ ਕੀ?
ਮਾਹੌਲ ਬਸ ਵਿਚਾਰਾ ਕਹਿੰਦਾ ਰੋਟੀ ਕਰੋ ਡੇੜੀ ਰੋਟੀ ਖਾਣ ਚੱਲੇ ਹਾਂ, ਗੁਰਦੁਆਰਾ ਸਾਹਿਬ ਚੱਲੇ ਆਏ ਚੱਲੇ ਹਾਂ, ਕਦੇ ਰੋ- ਹੱਸ ਕੇ ਨਹੀਂ ਗੱਲ ਕੀਤੀ ਚੱਜ ਨਾਲ ਵਿਚਾਰੇ ਨੇ। ਲੋੜ ਦਿਮਾਗ ਦੇ ਵਿੱਚ ਟੈਨਸ਼ਨ, ਪਤਾ ਨਹੀਂ ਦੱਸਦਾ ਨਹੀਂ ਸੀਗਾ। ਕਿੰਨਾ ਕਿਹਾ ਉਹਨੂੰ ਮੈਂ ਤਾਂ ਵੀ ਪੁੱਤ ਨਹੀਂ ਤੇ ਤੂੰ ਬਣਦਾ, ਤੂੰ ਘਰੇ ਆ ਜਾ, ਕੋਈ ਨਹੀਂ ਦੇਖੀ ਚੱਲੂ, ਤੂੰ ਆ ਜਾ ਘਰੇ। ਨਹੀਂ ਪਹੁੰਚਿਆ ਘਰੇ ਬਸ।
ਉਹਦੇ ਘਰ ਵਾਲੇ ਵੱਲੋਂ ਨਹੀਂ ਰੋਟੀ ਪਾਣੀ ਉਹਨੂੰ ਦਿੱਤਾ ਜਾਂਦਾ ਸੀਗਾ ਜਾਂ ਵੀ?
ਨਹੀਂ,
ਨਹੀਂ ਜੀ, ਘਰ ਵਾਲੇ ਤਾਂ ਕਹੇ ਹੀ ਨਹੀਂ, ਉਹ ਮਿਲਦੇ ਨਹੀਂ ਜਦੋਂ ਬ- ਬਸ ਪੁੱਛੋ ਹੀ ਨਾ, ਪਤਾ ਨਹੀਂ ਹੁਣ ਰੱਬ ਜਾਣਦਾ ਕੀ ਹੋਇਆ। ਹੁਣ ਤਾਂ ਕਿਹਾ ਨਹੀਂ ਵੀ ਆ ਕੇ ਰੋਟੀ ਖਾ ਲੈ ਇੱਥੇ ਇਕੱਠੇ ਬੈਠੇ ਕੋਈ ਗੱਲਬਾਤ ਕੋਈ ਪਤਾ ਹੀ ਨਹੀਂ ਗਾ। ਫੋਨ ਸਾਡੇ ਤਾਂ ਜਿਉਂ ਗਈ ਹੈ, ਤਿੰਨ ਸਾਲ ਹੋ ਗਿਆ, ਤਿੰਨ ਦੋ ਤਿੰਨ ਮਹੀਨੇ ਗੱਲ ਕੀਤੀ, ਸਾਡੇ ਨੰਬਰ ਬਲੋਕ 'ਚ ਪਾ ਦੇ ਸਾਡੀ ਫੈਮਿਲੀ ਦੇ ਤਾਂ। ਮੇਰੇ ਨਾਲ ਪਹਿਲਾਂ ਗੱਲ ਚੰਗੀ ਭਲੀ ਕਰਦੀ, ਉਹਦੇ ਮੇਰਾ ਹੀ ਪਾਤਾ, ਮੈਂ ਘਰੋਂ ਵੀ ਪਾਤਾ, ਸਾਰਾ ਨੰਬਰ ਬਲੋਕ 'ਚ ਪਾ ਦੇ।
ਘਰ ਪਾਪਾ।
ਸਾਰੀ ਫੈਮਿਲੀ ਨਾਲ ਗੱਲ ਕਰਦੀ ਕਰਦੀ ਸਾਰੇ ਪਰਿਵਾਰ ਨੇ ਨੰਬਰ ਬਲੋਕ ਮਾਰਦੇ ਸਾਡੇ ਤੋਂ ਉਹਨੇ।
ਸੁਣਨ
ਤੁਹਾਡੇ ਵੱਲੋਂ ਮੁੰਡੇ ਦੇ ਸਹੁਰਿਆਂ ਨਾਲ ਤੁਹਾਡੇ ਉਹਨਾਂ ਨਾਲ ਗੱਲ ਨਹੀਂ ਕੀਤੀ ਗਈ, ਉਹਨਾਂ ਨਾਲ ਬਈ ਜਾਣਕਾਰੀ ਨਹੀਂ ਦਿੱਤੀ ਗਈ ਇਸ ਬਾਰੇ ਬਈ ਆ
ਦਿੱਤੀ ਗਈ ਹੈ ਜੀ। ਉਹ ਕਹਿੰਦੇ ਉਹ ਤਾਂ ਸਾਡਾ ਤਾਂ ਆਪ ਨੰਬਰ ਬੰਦ ਕਰ ਦਿੰਦੀ ਹੈ। ਉਹਨਾਂ ਨੂੰ ਕਿਹਾ ਸੀਗਾ ਅਸੀਂ ਵੀ ਸਾਡਾ ਐਂ ਕਰਤਾ, ਕੋਈ ਗੱਲ ਨਹੀਂ ਕਰਦੀ, ਸਾਨੂੰ ਦੱਸੇ ਕੋਈ ਦੁੱਖ ਤਕਲੀਫ ਆ ਸਾਨੂੰ ਪਤਾ ਲੱਗੇ, ਸਾਨੂੰ ਕੀ ਪਤਾ ਜੀ ਕੀ ਹੋ ਰਿਹਾ ਉੱਥੇ ਜੀ।
ਸੁਣਨ ਦੇ ਵਿੱਚ ਆਇਆ ਕੋਈ ਉੱਥੇ ਪਾਰਟੀਆਂ ਵਗੈਰਾ ਜਾਂ ਕੀਤੀਆਂ ਜਾਂਦੀਆਂ ਸੀ, ਇਸ ਤਰ੍ਹਾਂ ਦਾ ਵੀ ਕੋਈ ਤੁਹਾਨੂੰ ਪਤਾ ਲੱਗਿਆ?
ਹਾਂ ਜੀ, ਹੁਣ ਬ- ਉਹ ਤਾਂ ਮੁੰਡਾ ਤਾਂ ਭੁੱਖਾ ਤੇ ਤੁਰਿਆ ਫਿਰਦਾ, ਉਹ ਤੇ ਪਾਰਟੀਆਂ ਕਰੇ ਵੀਡੀਓ ਵਿੱਚ ਹੁਣ ਪਤਾ ਪਾਈ ਜਾਂਦੇ ਲੋਕੀ ਵੀਡੀਓ, ਹਾਂ ਵੀਡੀਓ ਕੋਈ ਲਾਈ ਜਾਂਦੇ, ਕੋਈ ਫੋਨ ਲਾਇਆ ਮਗਰ ਪਾਰਟੀ ਚੱਲੀ ਜਾਂਦੀ ਹੈ, ਕੀ ਤੇ ਪਤਾ ਨਹੀਂ ਕਿਤੇ ਮਾਲਕ ਜਾਣ ਦਾ ਪਤਾ ਨਹੀਂ ਜੀ ਸਾਨੂੰ, ਰੱਬ ਨੂੰ ਪਤਾ ਜਾਂ ਮੁੰਡੇ ਨੂੰ ਪਤਾ ਗਾ ਜੀ।
ਫੋਨ ਲਾਉਂਦੇ ਆ ਜਦੋਂ ਕੋਈ ਉਦੋਂ ਆ ਬਾਜਾ ਪਿੱਛੇ ਪਾਰਟੀਆਂ
ਵਿਚਾਰਾ ਮਰਨ ਵਾਲਾ ਤਾਂ ਮਰ ਗਿਆ, ਸਾਡੇ ਰੋਲ ਗਿਆ ਸਾਰਾ ਘਰ
ਪਰ ਪਿੱਟ ਦਾ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਪੱਟਿਆ ਗਿਆ ਮੇਰਾ।
ਭਾਰਤ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਮੈਂ ਕਿਸੇ ਨੂੰ ਇਨਸਾ- ਇਨਸਾਫ ਮਿਲਣਾ ਚਾਹੀਦਾ ਜੀ ਮੇਰੇ ਬੇਟੇ ਦੀ ਕੱਲ ਬੁਲਾ ਕੇ ਕਰਿਆ ਜੀ।
ਕੋਈ ਨਾ ਕੋਈ ਰੋਕ ਗੱਲ ਨਾ ਕਰ। ਯਾਰ ਗੱਲ ਕਰ।
ਡੈੱਡ ਬੋਡੀ ਇੱਥੇ ਮੰਗਵਾਉਣ ਲਈ ਤੁਹਾਡੇ ਕੋਲੋਂ ਕੋਈ ਕ- ਕਿਸੇ ਨਾਲ ਗੱਲਬਾਤ ਕੀਤੀ ਗਈ ਹੈ ਕਿ?
ਜਦੋਂ ਕੋਈ ਕਹੀ ਜਾਂਦਾ ਜੀ ਇਹ ਤਾਂ ਕਰੀ ਜਾਂਦਾ, ਸਾਨੂੰ ਤਾਂ ਕੋਈ ਪਤਾ ਨੀ ਲੱਗਦਾ ਵੀ ਕਿਵੇਂ ਕਰੀਏ ਕਿਵੇਂ ਕਰੀਏ।
ਉਹ ਸਾਨੂੰ ਦੱਸਿਆ ਹੀ ਨਹੀਂ ਕਿਵੇਂ ਮੌਤ ਹੋਈ, ਉਹਦਾ ਤਾਂ ਕੀ ਸਾਨੂੰ ਦੱਸਿਆ। ਇਹ ਚੰਗਾ ਭਲਾ ਇਸ ਹੱਸਦਾ ਖੇਡਦਾ ਤੋਰਿਆ ਪੁੱਤ ਸਾਡੇ ਹੱਥੋਂ, ਸਾਨੂੰ ਪਤਾ ਨਹੀਂ ਸੀ ਵੀ ਆਹ ਚਾਂਸ ਸਾਡੇ ਨਾਲ ਏਦਾਂ ਹੋ ਜੂ, ਸਾਡੇ ਇੰਨੀ ਢੂਹੀ ਭੰਨ ਕੇ ਜਾਊ। ਸਾਨੂੰ ਉਹਨੇ ਕੋਈ ਵਾਰੀ ਗੱਲਬਾਤ ਦੱਸਣ ਘੱਟ ਗਿਆ। ਪਹਿਲਾਂ ਸੋਹਣਾ ਉਹ ਵੀ ਗੱਲਬਾਤ ਕਰਦਾ ਸੀਗਾ, ਮੁੜ ਕੇ ਉਹ ਵੀ ਕਿ ਮਾੜਾ ਮਾੜਾ ਉਹਦਾ ਮਨ ਜਦੋਂ ਡਿਸਪੈਂਸਰ ਚ ਉੱਠ ਗਿਆ, ਉਹਨੂੰ ਪਤਾ ਪਤਾ ਨਹੀਂ ਸੀ ਲੱਗਦਾ ਕਿਸੇ ਗੱਲ ਦਾ ਵੀ ਕੀ ਗੱਲ ਕਰਦਾ ਕਿ ਨਾ ਕਰਦਾ, ਸਾਡੇ ਨਾਲ ਵੀ ਗੱਲ ਘੱਟ ਗਿਆ ਸੀ।
ਇੱਕ ਗੱਲ ਕਰਕੇ ਟੈਨਸ਼ਨ ਲੈਂਦਾ।
ਕੀ ਪਤਾ ਨਹੀਂ ਜਿਸ ਕਰ ਜਦੋਂ ਉਹ ਟੱਬਰ ਲੈ ਕੇ ਗਿਆ, ਉਹਦੇ ਘਰ ਵਾਲੀ ਲੈ ਕੇ ਗਈ, ਉਹਨੇ ਕੋਈ ਗੱਲਬਾਤ ਆਪਣੀ ਗੌਰ ਨਹੀਂ ਕੀਤੀ ਮੇਰੇ ਪੋਤੇ ਦੀ। ਉਹਨੇ ਉੱਥੇ ਉਹਨੇ ਕੋਈ ਗੱਲਬਾਤ ਦੇ ਨਾਲ ਮੇਰੇ ਉਹਦੇ ਨੂੰ ਕੋਈ ਦੂਰੇ ਕੋਈ ਤੇ ਕ- ਕੋਈ ਫੋਨ ਪਤਾ ਨਹੀਂ ਕਰਦੀ ਸੀ ਕਿ ਨਾ ਕਰਦੀ ਸੀ, ਸਾਨੂੰ ਨਹੀਂ ਕੋਈ ਵੀ ਪਤਾ। ਸਾਨੂੰ ਉਹ ਨਹੀਂ ਸੀ ਕੋਈ ਗੱਲਬਾਤ ਕਰਦੀ ਸਾਡੇ ਨਾਲ। ਹੁਣ ਮਹੀਨਾ ਕੀਤਾ ਕਿ ਵੀਹ ਦਿਨ ਕੀਤਾ ਤਾਂ ਕਿ ਦੋ ਮਹੀਨੇ ਪਹਿਲਾਂ ਗੱਲ ਕੀਤੀ, ਮੁੜ ਕੇ ਸਾਡੇ ਨਾਲ ਗੱਲ ਨਹੀਂ ਸੀ ਕੀਤੀ, ਮੇਰੇ ਨਾਲ ਗੱਲ ਹੋਈ ਨਹੀਂ ਪਤਾ ਮੇਰੀ ਕੋਈ ਗੱਲ ਮੇਰੇ ਨਾਲ।
ਅਹ
ਜੇ ਮੈਂ ਪੁੱਛ ਲਈ ਸੀ ਜਾ ਕੇ ਡਰਦੇ ਮੈਥੋਂ ਇਹਨਾਂ ਵੀ ਬੀਬੀ ਨੇ ਕਹਿ ਦੇਣਾ ਵੀ ਐਂ ਕਿਉਂ ਕਿਆ ਹੋਇਆ, ਕੀ ਹੋ ਗਿਆ, ਕੀ ਹੋ ਗਿਆ, ਕੁਛ ਹੋ ਜੂ, ਡਰਦੇ ਮੈਨੂੰ ਗੱਲ ਵੀ ਨਹੀਂ ਸੀ ਦੱਸਦੇ ਇਹ ਵੀ ਕੀ ਮੈਂ ਇਹ ਬੀਬੀ ਟੈਨਸ਼ਨ ਲੈ ਜੂਗੀ। ਤੇ ਪਰ ਉਹ ਉਹਨਾਂ ਨੇ ਸਾਨੂੰ ਇਸ ਗੱਲ ਦਾ ਬਚਾ ਸਾਨੂੰ ਬਹੁਤ ਇਸ ਦੁੱਖ ਸਾਡੇ ਮੇਰੇ ਪੋਤੇ ਦੇ ਨਾਲ ਉਹਦੇ ਨਾਲ ਬਹੁਤ ਧੱਕਾ ਕੀਤਾ ਉਹਨੇ ਉੱਥੇ। ਉਹਨੂੰ ਹੁਣ ਉੱਥੋਂ ਉਹਨੂੰ ਵੀ ਬਾਹਰ ਕੱਢਿਆ ਜਾਵੇ। ਮੇਰੇ ਪੋਤਾ ਜਿਹੜਾ ਸਾਨੂੰ ਪੋਤਾ ਦੀ ਸਾਨੂੰ ਇੱਥੇ ਮਿਲਣਾ ਚਾਹੀਦਾ। ਮੇਰੇ ਪੁੱਤ ਦੀ ਜ਼ਿੰਦਗੀ ਖਰਾਬ ਕਰਤੀ ਸਾਡੀ, ਸਾਰੇ ਮੇਰੇ ਪਰਿਵਾਰ ਦੀ ਸਾਰੀ ਜ਼ਿੰਦਗੀ ਖਰਾਬ ਹੋ ਗਈ, ਮੇਰੇ ਪੁੱਤਾਂ ਦੀ ਹੋ ਗਈ, ਪੋਤਿਆਂ ਦੀ ਹੋ ਗਈ, ਮੇਰੇ ਦੂਜੇ ਬੱਚਿਆਂ ਬੱਚਿਆਂ ਦੀ ਨਾਲ ਭੈਣ ਭਰਾਵਾਂ ਦੀ, ਸਭ ਬਹੁਤ ਜ਼ਿਆਦਾ ਦੁਖੀ ਹੋਏ ਬੈਠੇ। ਪੁੱਤ ਸਾਡਾ
ਬੇਬੇ ਜੀ, ਕਹਿੰਦੇ ਨੇ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ।
ਪੁੱਤ ਸਾਡਾ ਹੁਣ ਇੱਕ ਜਾਨ ਨਹੀਂ ਮੇਰੇ ਲਿਖਦੀ, ਮੈਂ ਜਾਵਾਂ ਤੇ ਜਾਵਾਂ ਕਿੱਥੇ, ਕੀ ਕਿਸੇ ਨੂੰ ਮੈਂ ਦੱਸਾਂ? ਪੁੱਤ ਮੇਰੇ ਬਹੁਤ ਜਾਨ ਦੁਖੀ ਹੋਈ ਪਈ ਆ।
ਇੰਨਾ ਦੁੱਖ ਦੇਖਣ ਜੋਗੀ ਤਾਂ ਮੈਂ ਹੈ ਨਹੀਂ ਸੀਗੀ ਕੋਈ। ਇੰਨਾ ਮੇਰਾ ਪੁੱਤ ਲੈ ਕੇ, ਮੇਰਾ ਪੁੱਤ ਨਰਮ, ਇੰਨਾ ਬੱਚਾ ਇੰਨਾ ਚੁਸਤ ਚਲਾਕ ਨਹੀਂ ਸੀਗਾ। ਉਹਨੇ ਪਤਾ ਨਹੀਂ ਕਿਹੜੇ ਗੱਲਾਂ ਦੇ ਵਿੱਚ ਕਿਵੇਂ ਗੱਲਾਂ ਹੋਈਆਂ ਕਰੀਆਂ, ਰੱਬ ਨੂੰ ਪਤਾ ਪੁੱਤ, ਮੈਨੂੰ ਨਹੀਂ ਪਤਾ। ਉਹ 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 ਸੋਚੇ ਉਹ ਮਾਲਕ ਨੇ ਉਹਨੂੰ ਪਤਾ ਨਹੀਂ ਕਿਵੇਂ ਉਹਨੇ ਗੱਲਾਂ ਬਾਤਾਂ ਦੇ ਵਿੱਚ ਘੁਮਾ ਕੇ ਤੇ ਉਹਦੇ ਪੁੱਤ ਸਾਨੂੰ ਹੁਣ ਤਿੰਨਾਂ ਮਹੀਨਿਆਂ ਦੇ ਵਿੱਚ ਉਹਦਾ ਫੁੱਲ ਛੇਤੀ ਵੀਜ਼ਾ ਆ ਗਿਆ ਹੈ।
ਸਾਨੂੰ ਕੀ ਪਤਾ ਮੁੰਡਾ ਮਰਵਾਇਆ ਹੋਵੇ।
ਪਹਿਲਾਂ ਉਹਦਾ ਪਹਿਲਾਂ ਉਹਦਾ ਵੀਜ਼ਾ ਅਪਰੂਵ ਹੋ ਗਿਆ, ਉਦੋਂ ਅਸੀਂ ਉਹਦਾ ਦੁਬਾਰੇ ਤੋਂ ਫਿਰ ਕੀਤਾ, ਪੈਸਾ ਖਰਚਾ ਫਿਰ ਕੀਤਾ ਖੱਬੇ ਸੱਜੇ ਕਰਕੇ। ਮੈਂ ਭੈਣ ਭਰਾਵਾਂ ਤੋਂ ਮਿੰਨਤਾਂ ਕਰ ਕਰਕੇ ਲੈ ਲੈ ਕੇ ਪਤਾ ਨਹੀਂ ਮੈਂ ਕਿਵੇਂ ਕਿਵੇਂ ਠੱਗ ਬਣ ਗਏ। ਇਹਨੂੰ ਕਿਹਾ ਕਿ ਚਲੋ ਕੋਈ ਨਹੀਂ। ਮੇਰੇ ਪੁੱਤ ਨੇ ਪੈਰ ਚੱਕਿਆ ਵੀ ਮੈਂ ਤੋਰਨਾ ਮੁੰਡਾ, ਮੁੰਡਾ ਮੇਰਾ ਪੁੱਤ ਕਹਿੰਦਾ ਮੈਂ ਜਾਣਾ ਵੀ। ਮਸਾਂ ਪੈਸੇ ਫੜ ਫੜ ਕੇ ਇਕੱਠੇ ਕਰਕੇ ਮੈਂ ਦਿੱਤੇ ਉਹਨਾਂ ਨੂੰ। ਹੈਂ, ਹੁਣ ਉਹਨੇ ਸਾਨੂੰ ਕੋਈ ਗੱਲ ਦਾ ਜਵਾਬ ਨਹੀਂ ਦਿੱਤਾ। ਫਿਰ ਉਹਨਾਂ ਕੋਈ ਗੱਲ ਨਹੀਂ ਕੀਤੀ ਗੀ ਵੀ ਜੇ ਸਾਨੂੰ ਕੋਈ ਗੱਲ ਦਾ ਸਾਨੂੰ ਸਹਾਰਾ ਦਿੰਦੀ ਵੀ ਤੁਸੀਂ ਟੈਨਸ਼ਨ ਨਾ ਲਵੋ, ਮੈਂ ਤੁਹਾਡੇ ਨਾਲ। ਸਾਨੂੰ ਉਹਨਾਂ ਨੇ ਸਾਨੂੰ ਕੋਈ ਗੱਲ ਕੀਤੀ ਨਹੀਂ ਪੁੱਤ। ਹੁਣ ਮੇਰਾ ਪੋਤਾ ਭੇਜਾ ਤਾਂ ਹੁਣ ਅਕਲ ਲਾ ਕੇ ਲੈ ਗਿਆ। ਮੇਰੇ ਮੂੰਹ ਨੇ ਮੇਰੀ ਨੇ ਸਿਕੰਦਰੀਆਂ ਕਰਾ ਕੇ ਦਿੱਤੀਆਂ ਵਾ, ਕੰਨਾਂ 'ਚ ਪਾਉਣ ਨੂੰ ਨਾ ਕਰਾ ਕੇ ਦਿੱਤੀਆਂ। ਇਹਨੇ ਮੇਰੇ ਤੋਂ ਚੋਰੀਆਂ, ਮੈਨੂੰ ਸਾਨੂੰ ਦੱਸਿਆ ਨਹੀਂ ਪਤਾ, ਮੈਨੂੰ ਨਹੀਂ ਕੋਈ ਪਤਾ। ਅੱਜ ਮੇਰੇ ਪੁੱਤ ਦਾ ਘਰ ਸਾਰਾ ਖਰਾਬ ਹੋ ਗਿਆ। ਮੈਂ ਅਸੀਂ ਕਿੱਥੇ ਜਾਈਏ, ਅਸੀਂ ਕੀ ਕਰੀਏ? ਸਾਨੂੰ ਸਰਕਾਰ ਬਾਅਦ ਸਾਨੂੰ ਇਸ ਗੱਲ ਦਾ ਸਾਨੂੰ ਸਾਥ ਦੇਣਾ ਚਾਹੀਦਾ ਸਰਕਾਰ ਨੂੰ। ਉਹ ਜਿਹੜੀ ਸਾਡੇ ਮੇਰੇ ਪੋਤੇ ਦਾ ਧੱਕਾ ਕੀਤਾ, ਉਹਨੂੰ ਉੱਥੇ ਕੱਢਣਾ ਚਾਹੀਦਾ, ਉੱਥੋਂ ਉਹਨੂੰ ਕੱਢਣਾ ਚਾਹੀਦਾ ਜਿਹੜਾ ਮੇਰੇ ਪੋਤੇ ਨੂੰ ਧੱਕਾ ਕੀਤਾ। ਸਾਨੂੰ ਇੱਥੇ ਮਿੱਠੀ ਪਿਆਰੀ ਹੋ ਕੇ ਸਾਡੇ ਅਸੀਂ ਕਿਹਾ ਸਾਡੀ ਧੀ ਆ, ਸਾਡੀ ਧੀ ਆ ਇੱਥੇ। ਮੇਰੀ ਨੂੰਹ ਨੇ ਬਾਰਾਂ ਬਾਰਾਂ ਵਜੇ ਤੱਕ ਸੁੱਤੀ ਪਈ ਰਹਿਣਾ ਸੀ।
ਅਸੀਂ ਉਹਦਾ ਭਰਾ ਵੀ ਪਾਲਿਆ।
ਮੇਰੇ ਸਿਰ ਦਾ ਸਾਰਾ ਕਰਨਾ, ਮੈਂ ਕਹਿਣਾ ਪੁੱਤ ਚੱਲ, ਮੇਰੀ ਨੂੰਹ ਨੇ ਕਹਿਣਾ ਬੀਬੀ ਚੁੱਪ ਕਰ ਜਾ ਪਈ ਤੂੰ, ਕੋਈ ਨਹੀਂ ਆਣੀ ਰਹਿੰਦੀ ਖੁੰਦੀ।
ਹਾਂ ਲੈ,
ਉਹਦੀ ਮਾਂ ਮਰ ਗਈ, ਉਦੋਂ ਮੁੜ ਕੇ ਅਸੀਂ ਉਦੋਂ ਵੀ ਜ਼ਿਆਦਾ ਮੇਰੀ ਤੇ ਨੂੰਹ ਨੇ ਕੀਤਾ। ਇਹਨੇ ਖਾਣ ਪਾਣੀ ਸਾਰੇ ਉਹਦੇ ਚਾਅ ਪੂਰੇ ਕੀਤੇ ਜਿਵੇਂ ਵੀ ਕਹਿਣਾ।
ਉਹਨਾਂ ਦੇ ਵਿੱਚ ਆਇਆ ਕਿ ਉੱਥੇ ਪਾਰਟੀਆਂ ਵਗੈਰਾ ਕੀਤੀਆਂ ਜਾਂਦੀਆਂ?
ਬਾਅਦ ਚ ਉਹ ਬਾਅਦ ਚ ਜਾ ਉੱਥੇ ਉਹ ਤਾਂ ਕਰਦੀ ਸੀਗੀ ਤੇ ਮੇਰੇ ਪੁੱਤ ਤਾਂ ਪੈਸਾ ਭੁੱਖਾ ਤੇ ਆਇਆ ਉੱਥੇ ਤੁਰਿਆ ਫਿਰਦੇ ਸੜਕਾਂ ਤੇ ਹੈਂ।
ਅਸੀਂ ਤਾਂ ਭਰਾ ਵੀ ਉਹਦਾ ਪਾਲਿਆ ਇੱਥੇ।
ਉਹ ਤਾਂ ਭਰਾ ਵੀ ਅਸੀਂ ਇੱਥੇ ਰੱਖਿਆ, ਉਹ ਮੁੰਡੇ ਨੂੰ ਅਸੀਂ ਇੱਥੇ ਰੱਖਿਆ। ਇੱਥੇ ਆਉਂਦਾ ਜਾਂਦਾ, ਜਾਂ ਇੱਧਰੋਂ ਆਉਂਦਾ ਛੁੱਟੀ ਕੱਟ ਕੇ ਜਾਂਦਾ, ਦੋ ਦਿਨ ਲਾਉਂਦਾ, ਚਾਰ ਦਿਨ ਲਾਉਂਦਾ ਤੇ ਉਹ ਤੜਕੇ ਦੂਜੇ ਦਿਨ ਉਹਦਾ ਡੈਡੀ ਲੈ ਜਾਂਦਾ ਉੱਥੇ ਤਿਆਰ ਕਰਕੇ ਪੂਰਾ ਤੋਰਦਾ, ਆਉਂਦਾ ਛੱਡ ਕੇ ਇੱਥੇ ਫੇਰ ਸ਼ਾਮ ਤੇ ਇੱਥੇ। ਪਤਾ ਇਸੇ ਤਾਂ ਬਹੁਤ ਕੀਤਾ ਮੇਰੇ ਪੁੱਤ ਦਾ। ਹੁਣ ਅੱਜ ਇਸ ਤਾਂ ਬਹੁਤ ਥੱਲੇ ਕਰਤੇ ਉਹਨੇ। ਇਸ ਸਾਡਾ ਕੋਈ ਚਾਰਾ ਨਹੀਂ ਸਾਡਾ। ਹੁਣ ਅੱਜ ਅਸੀਂ ਤਾਂ ਪੂਰੇ ਗਰੀਬੀ ਕੀਤੀ, ਪੂਰੇ ਗਰੀਬ ਦਾ ਤੇ ਮੇਰੇ ਪੁੱਤਾਂ ਦਾ ਬਹੁਤ ਬੁਰਾ ਹਾਲ ਆ। ਮੇਰਾ ਦੂਜਾ ਪੁੱਤਾਂ ਦਾ ਵੀ, ਸਾਡੇ ਭਰਾ ਭਰਾ ਦੇ ਨਾਲ ਉਹਨਾਂ ਦਾ ਵੀ ਹਾਲ ਬੁਰਾ ਮੇਰੇ ਪੁੱਤਾਂ ਦਾ।
ਮੁੰਡਾ ਤਾਂ ਦੋ ਢਾਈ ਤਿੰਨ ਮਹੀਨੇ ਮਸਾਂ ਹੋਇਆ ਜੀ ਤੇ ਬਰਬਾਦ ਕਰਦਾ ਘਰ ਸਾਡਾ। ਕੁੜੀ ਨੇ ਤਾਂ ਇਹ ਸਾਂਭ ਲੂਗੀ ਜਾ ਕੇ ਤੇ ਮੁੰਡਾ ਗਿਆ ਤੇ ਇਹਦਾ ਹੱਥ ਵੱਟਾ ਟਾ ਜਾਊਗਾ ਤੇ ਉਹ ਕੁਛ ਨਹੀਂ ਸਾਡੇ ਉਹਨੇ ਬਣੀ ਨਹੀਂ ਹੈਗੀ ਤੇ ਘਰ ਅਲੱਗ ਰਹਿੰਦੀ ਸੀ ਉਹ ਤੇ ਸਾਨੂੰ ਵੀ ਨਹੀਂ ਕਿਸੇ ਦੇ ਫੋਨ ਲਾਇਆ, ਇੱਕ ਵਾਰੀ ਫੋਨ ਲਾਇਆ ਸੀ, ਉਸ ਤੋਂ ਬਾਅਦ ਉਹਨੇ ਲਾ ਲਾ ਤੇ ਅਸੀਂ ਤਾਂ ਜਮਾਂ ਘਰ ਪੱਟਿਆ ਗਿਆ ਜਵਾਕ ਦਾ ਸਾਡੇ ਦਾ ਤਾਂ।
ਇਹਦਾ
ਤੁਹਾਡੇ ਨਾਲ ਮੁੰਡੇ ਦੀ ਗੱਲਬਾਤ ਹੁੰਦੀ ਸੀ, ਕੀ ਕਹਿੰਦਾ ਸੀ ਤੁਹਾਨੂੰ?
ਮੇਰੇ ਨਾਲ ਬਾਹਲੀ ਨਹੀਂ ਗੱਲ ਹੋਈ, ਇਹਨਾਂ ਨਾਲ ਘਰੇ ਹੀ ਗੱਲ ਕਰਦਾ ਸੀ, ਕਿਉਂ ਅਸੀਂ ਬਲਾਸਪੁਰ ਰਹਿੰਦੇ ਹਾਂ, ਇਹ ਮੋਗੇ ਰਹਿੰਦਾ ਕਰਕੇ। ਚਲੋ ਆਪਦੇ ਮਾਂ ਬਾਪ ਨਾਲ ਤਾਂ ਬੱਚਾ ਕਰਦੇ ਹੀ ਗੱਲ। ਫਿਰ ਇਹਨਾਂ ਦੇ ਜਾਣ ਸੁਣਨ ਦੇ ਨਾਲ ਹੀ ਸਾਨੂੰ ਪਤਾ ਲੱਗਿਆ ਵੀ ਉਹਦੀ ਡੈਥ ਹੋ ਗਈ, ਤੇ ਅਸੀਂ ਤਾਂ ਸਾਰਾ ਅੱਧ ਦੁਕਾਨਦਾਰੀ ਕਰਦਾ ਸੀ। ਮੈਂ ਤਾਂ ਭੱਜ ਕੇ ਚਾਰ ਦਿਨ ਪੰਜ ਦਿਨ ਹੋ ਗਏ ਤਾਂ ਸਾਨੂੰ ਕੋਈ ਪਤਾ ਨਹੀਂ ਲੱਗਦਾ ਕਰੀਏ ਤੇ ਕਰੀਏ ਕੀ ਆ ਉਹਨੂੰ।
ਕਦੋਂ
ਜਿਵੇਂ ਕੋਈ ਰਾਹ ਹੈ
ਫਿਰ ਵਿਆਹ ਤਿੰਨ ਕੁ ਸਾਲ ਹੋ ਗਏ, ਵਿਆਹ ਪਹਿਲਾਂ ਕਰਿਆ ਸੀ, ਤਿੰਨ ਚਾਰ ਸਾਢੇ ਤਿੰਨ ਸਾਲ ਹੋ ਗਏ ਹੋਣਗੇ,
ਵਿਆਹ ਕਦੋਂ ਕੀਤਾ ਸੀ ਬੱਚੇ ਦਾ?
ਵੀਹ ਦੇ ਵਿੱਚ
ਤੇ ਸਾਲ ਕੁ ਹੋ ਗਿਆ ਜਾਣੀ ਕਿ ਲ- ਲੜਕੀ ਜਾਵੜੀ ਸੀ ਪਹਿਲਾਂ, ਤੇ ਹੁਣ ਢਾਈ ਕੁ ਮਹੀਨੇ ਹੋ ਗਏ ਆ, ਲੜਕਾ ਸੱਦ ਲਿਆ ਸੀ ਉਹਨਾਂ ਨੇ ਤੇ ਸਾਹਮਣੇ ਨਹੀਂ ਉਹਨੇ ਏਅਰਪੋਰਟ ਤੇ ਜਾਣ ਕੇ ਉਹਨੂੰ ਵਿਆਹ ਦਾ ਰਹਿ ਵੀ ਜਾਣ ਕਮਰੇ 'ਚ। ਇਹਨੇ ਮੁੰਡੇ ਨੇ ਵੀ ਜਾ ਕੇ ਲੱਭ ਕੇ ਦਿੱਤਾ ਕਮਰਾ, ਉਹ ਭੁੱਖਾ ਧਾਇਆ ਰੁੜ ਗਿਆ ਕਿਤੇ, ਦੁਬਈ ਕੰਮ ਕਰਦਾ। ਬਹੁਤ ਬੁਰਾ ਹਾਲ ਹੋ ਗਿਆ ਸਾਡਾ ਜੀ।
ਮੌਤ ਕਿਸ ਤਰ੍ਹਾਂ ਹੋਈ ਹੈ ਲੜਕੇ ਦੀ ਹੁਣ?
ਸਾਨੂੰ ਸੁਣਦੇ ਵੇ ਤਾਂ ਇਹ ਅਟੈਕ ਹੋ ਗਿਆ ਜੀ ਉੱਥੇ।
ਅਟੈਕ ਟੈਨਸ਼ਨ ਨਾਲ ਹੀ ਹੋਇਆ ਜਾਂ
ਟੈਨਸ਼ਨ ਡਿਪਰੈਸ਼ਨ ਸੀ, ਮੁੰਡਾ ਰਹਿੰਦਾ ਸੀ ਸਾਰੀ ਦਿਹਾੜੀ ਜੀ, ਜਮਾਂ ਬਰਬਾਦ ਕਰਤਾ ਸਾਡਾ ਇਹਨਾਂ ਨੇ।
ਕੋਈ?
ਕਦੀ ਲੜਕੀ ਵਾਲੇ ਦੇ ਪਰਿਵਾਰ ਨਾਲ ਨਹੀਂ ਗੱਲਬਾਤ ਕੀਤੀ ਇਸ ਸੰਬੰਧੀ?
ਪਹਿਲਾਂ ਤਾਂ ਗੱਲ ਕਰੀ ਨਾ, ਹੁਣ ਕੱਲ੍ਹ ਆਇਆ ਮੈਂ ਇੱਕ ਵਾਰ, ਹੁਣ ਮਾੜੀ ਭਾਂਜਿਆਂ ਨੇ ਗੱਲ ਕਰਾਈ ਆ ਤਾਂ ਮਾੜੀ ਜਿਹੀ ਗੱਲ ਹੁਣ ਅੱਜ ਕਰੀ ਆ ਮਾੜੀ ਜਿਹੀ ਗੱਲ, ਚੌਥੇ ਚੌਥੇ ਦਿਨ ਅੱਜ ਉਹਦਾ ਬਾਪ ਵੀ ਸਾਡੇ ਕੋਲੇ ਆਇਆ।
ਕੀਤੀ ਸੀ, ਉਹ ਕਹਿੰਦੇ ਉਹ ਕਹਿੰਦੇ ਸੀ ਕਿ ਸਾਡੇ ਨਾਲ ਹੁਣ ਕੁੜੀ ਦੋ ਦਿਨ ਹੋ ਗਏ ਹੁਣ ਗੱਲ ਕਰਦੀ ਆ, ਪਹਿਲਾਂ ਨਹੀਂ ਬਸ
ਕੋਈ ਸਾਨੂੰ ਤਾਂ ਇਨਸਾਫ ਮਿਲੇ, ਮੰਗ ਇਹੀ ਕਰਦੇ ਆ
ਉਹਨਾਂ ਦਾ ਪਰਿਵਾਰ ਨਹੀਂ ਪਹੁੰਚਿਆ ਹੁਣ ਇੱਥੇ ਕੋਈ?
ਬਸ। ਅੱਜ ਮਾਂ ਨੇ ਆਏ ਆ ਸਾਡੇ ਕੋਲੇ ਤੇ ਕੱਲ੍ਹ ਵੀ ਦੋ ਬੰਦੇ ਲੈ ਕੇ ਆ ਜਾਣਗੇ। ਉਹਨੇ ਆ ਜਿਵੇਂ ਸਾਥ ਅਸੀਂ ਦਿੱਤਾ, ਉਹਨੇ ਸਾਡਾ ਸਾਥ ਨਹੀਂ ਦਿੱਤਾ ਉਹਨੇ ਪਰਿਵਾਰ ਨੇ ਵਾਲਾ। ਬਸ ਬਹਿ ਝੱਟ ਮੈਡਮ ਸਾਡੀਆਂ ਗੱਲਾਂ ਬੈਠਕਾਂ ਸੁਣਨ ਆ ਜਾਂਦੇ ਆ, ਉਹ ਸੁਣ ਕੇ ਮੁੜ ਜਾਂਦੇ ਸਰ।
ਕੀ ਮੰਗ ਕੀ ਕਰਦੇ ਹੋ ਹੁਣ?
ਮਤਲਬ ਬਾਈ ਇਨਸਾਫ ਮਿਲ ਜੇ ਸਾਨੂੰ। ਬੱਚੇ ਦਾ ਜ਼ਮੀਨ ਵੀ ਵੇਚਤੀ, ਘਰ-ਬਾਰ ਵੀ ਗਹਿਣੇ ਆ, ਵਿਆਜੂ ਰੁਪਿਆ ਵੀ ਬਹੁਤ ਸਿਰ ਚੜ੍ਹਿਆ ਹੋਇਆ ਸਾਡਾ। ਤਾਂ ਇਹ ਵੀ ਇਹਨਾਂ ਦੀ ਜਿੰਨੀ ਹੈਗਾ ਕਰਜ਼ੇ ਬੰਨਿਓ ਕੁਛ ਮਾ ਮਾ ਸਹਾਇਤਾ ਖੜੀ ਹੋਈ ਜਾਵੇ, ਚਲੋ ਇਹਨਾਂ ਦਾ ਘਰ ਵਸ ਜੇ ਦੁਬਾਰਾ ਜੀ। ਮੁੰਡਾ ਵੀ ਕੁਆਰਾ ਵਿਚਾਰਾ ਡਿਪਰੈਸ਼ਨ ਚ ਆਇਆ ਪਿਆ, ਪਰਿਵਾਰ ਆ ਉਹ ਵੀ ਡਿਪਰੈਸ਼ਨ ਦੇ ਵਿੱਚ ਆ, ਮਾਤਾ ਸਾਡੀ ਆ ਬਜ਼ੁਰਗ ਆ, ਉਹਨਾਂ ਦਾ ਵੀ ਬਹੁਤ ਬੁਰਾ ਹਾਲ ਹੋਇਆ ਵਾ ਜੀ।
ਕਿਵੇਂ ਦੇਖਦੇ ਹੋ ਬੱਚਿਆਂ ਨੂੰ ਮਾਂ ਪਿਓ ਪੜ੍ਹਾ ਲਿਖਾ ਕੇ ਇੰਨਾ ਮਿਹਨਤ ਕਰਕੇ ਬੱਚਿਆਂ ਨੂੰ?
ਇਹ ਤਾਂ ਤੀਹ ਸਾਲ ਹੋ ਗਏ ਘਰੇ ਨਹੀਂ ਵੜਿਆ ਜੀ, ਇਹ ਤਾਂ ਸਾਰਾ ਢਾਈ ਤਿੰਨ ਸਾਲ ਮਸਾਂ ਘਰੇ ਵੜਿਆ। ਇਹਨਾਂ ਜੇ ਆਪਾਂ ਲਾਈਏ ਮਹੀਨਾ ਦੋ ਮਹੀਨੇ ਆਉਂਦਾ, ਫਿਰ ਉੱਥੇ ਦੁਬਈ ਦੇ ਵਿੱਚ ਚਲਾ ਜਾਂਦਾ। ਮੇਰਾ ਕੁਛ ਘਰ ਲੋਟ ਹੋ ਜੂ, ਸਾਲ ਛੇ ਮਹੀਨੇ ਚ ਲੋਟ ਹੋ ਜੂ, ਪਰ ਨਹੀਂ, ਸਾਡਾ ਤਾਂ ਘਰ ਜਮੇ ਪੱਟਿਆ ਗਿਆ।
ਸਾਡਾ ਤਾਂ ਘਰ ਹੀ ਬਰਬਾਦ ਹੋ ਗਿਆ ਜੀ, ਕੀ ਕਰੀਏ ਜੀ।
ਕੋਈ ਨਹੀਂ, ਬੜਾ ਅਫਸੋਸ ਹੈ, ਬੜਾ ਦੁੱਖ ਹੋਇਆ ਜੀ ਸੁਣ ਕੇ। ਤੇ ਬੱਚਾ ਕਦੋਂ ਗਿਆ ਸੀ ਜੀ ਇਹ?
ਬੱਚੇ ਨੂੰ ਢਾਈ ਤਿੰਨ ਮਹੀਨੇ ਹੋਏ ਸਾਰੇ ਜੀ।
ਬਸ।
ਹਾਂਜੀ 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 ਹੈ ਜੀ।
ਕਿੰਨੀ ਏਜ? ਕਿੰਨੀ ਏਜ ਸੀ ਜੀ?
ਛੱਬੀ ਪੱਚੀ ਛੱਬੀ ਸਾਲ ਦਾ ਜੀ ਅਜੇ।
ਪੱਚੀ ਛੱਬੀ ਪੱਚੀ ਛੱਬੀ ਸਾਲ ਦਾ ਜੀ।
ਅਠਾਨਵੇਂ
ਹਾਂਜੀ।
ਅਠਾਨਵੇਂ ਦਾ ਜਨਮ ਆ, ਦਸ ਮਹੀਨੇ ਦਾ, ਗਿਆਰ੍ਹਵੇਂ
ਹਾਂ, ਉਨੱਤੀ ਦਸ ਅਠਾਨਵੇਂ ਦਾ ਜਨਮ ਹੈ ਜੀ। ਹਾਂ ਹਾਂਜੀ ਹਾਂ, ਉਨੱਤੀ ਦਸ ਉੱਨੀ ਸੌ ਅਠਾਨਵੇਂ ਦੇ ਡੇਟ ਆਫ ਬਰਥ ਹੈ ਜੀ।
ਛੱਬੀ ਸਾਲ ਹੀ ਹੋਏ। ਤੇ ਅਹ, ਕਿੱਦਾਂ ਹੋਇਆ ਇਹਦਾ?
ਇੱਦਾਂ ਹੀ
ਮੈਂ ਡਿਪਰੈਸ਼ਨ ਦੇ ਵਿੱਚ ਹੀ ਜੀ, ਪਤਾ ਨਹੀਂ ਬੱਚਾ ਕਿਤੇ ਗਿਆ ਸੀਗਾ, ਕੁੜੀ ਨੇ ਸਾਂਭਿਆ ਨਹੀਂ ਗਾ, ਉੱਥੇ ਕੁੜੀ ਲੈ ਗਈ। ਇੱਕ ਵਾਰੀ ਵੀਜ਼ਾ ਲੱਗ ਗਿਆ ਬਈ ਖਰਚਾ ਕਰਾਂਗੇ, ਉਹ ਵੀ ਕ- ਕਰਨਾ ਪਿਆ ਸਾਰਾ ਸਾਨੂੰ। ਏਅਰਪੋਰਟ 'ਤੇ ਇੱਕ ਵਾਰੀ ਮੁੰਡਾ ਛੱਡ ਕੇ ਬਸ ਮੁੜ ਕੇ ਪਤਾ ਨਹੀਂ ਕਿਵੇਂ ਮੁੰਡਿਆਂ ਕੋਲੇ ਛੱਡਤਾ, ਮੁੜ ਕੇ ਬਸ ਮੁੰਡੇ ਨੂੰ ਆਪੇ ਧੱਕੇ ਜਾਂਦਾ ਤੁਰਿਆ ਫਿਰਦਾ ਵਿਚਾਰਾ ਜਵਾਕ ਕਿਤੇ ਕਿੱਧਰ ਕਿਤੇ ਕਿੱਧਰ ਜੀ, ਭੁੱਖਾ ਤੇ ਆਇਆ।
ਭੁੱਖਾ ਤੇ ਆ,
ਹੁਣ ਸਾਨੂੰ ਪਤਾ ਕੀ ਹਾਲ ਆ ਚਾਹੀਦਾ। ਆਪ ਸਾਰਾ ਘਰ, ਜਿਹੜੀ ਜ਼ਮੀਨ ਸੀਗੀ ਉਹ ਵੇਚੀ, ਘਰ ਦੇ ਅੱਗੇ ਲੋਨ ਚੱਕਿਆ, ਗਹਿਣੇ ਵਿਆਜ ਬੂਜ 'ਤੇ ਜੋ ਵੀ ਸੀਗਾ ਸਭ ਕੁਛ ਕਰਕੇ ਲਾਇਆ। ਤਿੰਨ ਮਹੀਨੇ ਢਾਈ ਮਹੀਨੇ ਹੋਏ, ਜਵਾਕ ਨੇ ਕੋਈ ਰੋਟੀ ਨਹੀਂ ਚੱਜ ਨਾਲ ਖਾ ਕੇ ਦੇਖੀ, ਭੁੱਖਾ ਤੇ ਆਇਆ, ਪਤਾ ਨਹੀਂ ਕਿਵੇਂ ਰਿਹਾ ਕਿਵੇਂ ਮਰ ਗਿਆ ਵਿਚਾਰਾ।
ਬ੍ਰੈਡਾਂ ਬਰੁੱਡ ਖਾ ਕੇ ਗੁਜ਼ਾਰਾ ਕਰਦਾ ਸੀ।
ਗੁਰਦੁਆਰਾ ਸਾਹਿਬ ਰਾਤ ਨੂੰ ਉੱਠ ਜਾਂਦਾ ਸੀ ਕਿਤੇ ਕਿਤੇ ਵਿਚਾਰਾ ਬਥੇਰਾ ਉਹਨੂੰ।
ਤੇ ਹੁਣ ਕਿੱਥੇ ਹੈ ਡੈਡ ਬੋਡੀ, ਕਿੱਥੇ ਹੈ ਉਹਦੀ?
ਡੈਡ ਬੋਡੀ ਉੱਥੇ ਬੀਸੀ ਬੀਸੀ ਉਹਦੇ ਕੋਰਨ ਤੇ ਜੀ, ਸਰੀ ਸਰੀ ਦੇ ਵਿੱਚ ਬੀਸੀ ਕੋਰਨ ਜਿਹੜਾ ਉੱਥੇ ਹੈ ਜੀ।
ਸਰੀਰ
ਤੁਸੀਂ ਨਾ ਆਪਣੇ ਪੇਪਰ ਭੇਜੋ, ਮੈਂ ਦੇਖਦਾ ਕੀ ਕਰ ਸਕਦੇ ਹਾਂ ਆਪਾਂ ਉੱਥੇ। ਉੱਥੇ ਕਿਸੇ ਨੂੰ ਕੰਟੈਕਟ ਕੀਤਾ ਐਮਬੈਸੀ ਵਗੈਰਾ ਨੂੰ ਕਿ ਨਹੀਂ?
ਫਿਰ ਪਿੰਡ ਦੇ ਬੰਦੇ ਵੀ ਸਾਡੇ
ਅੰਬੈਸੀ ਦਾ ਨਹੀਂ ਕੀਤਾ, ਅੰਬੈਸੀ ਦਾ ਨਹੀਂ ਕੀਤਾ ਜੀ। ਉਹਦੇ ਪਿੰਡ ਦੇ ਬੰਦੇ ਉਹਨਾਂ ਨਾਲ ਕੀਤਾ ਜਾਂ ਆਪਣੇ ਬ- ਬੰਦੇ ਸੀਗੇ ਸੰਗੀ, ਉਹਨਾਂ ਨਾਲ ਗੱਲ ਕੀਤੀ ਸੀ।
ਬਲਾਪੁਰ ਦੇ,
ਉਹ ਗਏ ਸੀਗੇ, ਆਏ ਸੀਗੇ ਕੱਲ੍ਹ।
ਓਕੇ।
ਉਹ ਪੇਪਰ ਇੱਕ ਉਹਨਾਂ ਨੇ ਭੇਜਿਆ ਰਾਤ ਸਾਨੂੰ, ਕਹਿੰਦੇ ਸਾਈਨ ਕਰਕੇ ਵਾ- ਹੁਣ ਈਮੇਲ ਵਾਪਸ ਕੀਤੀ ਹੈ ਜੀ।
ਸਾਡਾ ਪਿੰਡ ਬਲਾਪੁਰ ਆ ਪਿੱਛਾ।
ਓਕੇ।
ਹਾਂਜੀ, ਪਿੰਡ ਸਾਡਾ ਬਲਾਪੁਰ ਰਹਿੰਦੇ ਸੀ ਮੋਗੇ ਜੀ ਹੁਣ।
ਹੂੰ ਹੂੰ
ਹਾਂਜੀ।
ਨਹੀਂ, ਚਲੋ ਪੇਪਰ ਤਾਂ ਭੇਜੋ ਮੈਨੂੰ, ਮੈਨੂੰ ਮੈਨੂੰ ਵੀ ਭੇਜੋ, ਸਾਰੀ ਡਿਟੇਲ ਭੇਜੋ।
ਭੇਜ ਦਿੰਦੇ ਜੀ, ਭੇਜ ਦਿੰਦੇ ਸਰ। ਮਿਹਨਤ ਵਾਲੀ ਗੱਲ ਹੈ, ਇਨਸਾਫ ਦਵਾਓ ਸਾਨੂੰ ਜੀ।
ਹਾਂ, ਕੋਈ ਨਹੀਂ, ਕਰਦੇ ਹਾਂ ਅਸੀਂ। ਮੈਨੂੰ ਸਾਰੀ ਡਿਟੇਲ ਭੇਜੋ। ਤੇ ਇਹ ਜਿਹੜੇ ਕੁੜੀਆਂ ਨੇ, ਕਿੱਥੋਂ ਦੇ ਨੇ ਇਹ?
ਆਰਥਿਕ ਸਹਾਇਤਾ ਵੀ ਕਰੀ ਜਾਵੇ।
ਇਹ ਇੱਥੋਂ ਹੀ ਹੈ ਜੀ, ਮੋਗੇ ਤੋਂ ਜੀ, ਲੋਕਲ ਗੋਬਿੰਦਗੜ੍ਹ ਬਸਤੀ ਚੋਂ।
ਅੱਛਾ, ਮੋਗੇ ਤੋਂ ਹੀ ਆਏ।
ਹਾਂਜੀ, ਗੋਬਿੰਦਗੜ੍ਹ ਬਸਤੀ ਚੋਂ ਸੀਗੇ ਜੀ।
ਤੇ ਇਹਨਾਂ ਨਾਲ ਗੱਲਬਾਤ ਹੋਈ?
ਗੱਲਬਾਤ ਹੋਈ ਹੈ ਜੀ, ਪਹਿਲੇ ਦਿਨਾਂ ਤਾਂ ਮੈਂ ਤਾਂ ਹੈ ਨਹੀਂ ਸੀ ਕਿ ਇੱਥੇ ਆਏ ਸੀਗੇ, ਵੈਸੇ ਉਹ ਬੰਦੇ ਚਾਰ ਲਿਆਂਦੇ ਆ, ਪਰਸੋਂ ਵੀ ਆਏ ਸੀਗੇ, ਅੱਜ ਵੀ ਹੁਣ ਕੋਈ ਗੱਲਬਾਤ ਨਹੀਂ, ਗੱਲਬਾਤ ਦੋ ਕਰਕੇ ਮੁੜ ਗਿਆ। ਕੁੜੀ ਨੇ ਸਾਨੂੰ ਬਸ ਸਾਲ ਹੋ ਗਿਆ ਭੇਜੀ ਨੂੰ, ਦੋ ਮਹੀਨੇ ਵਿੱਚ ਗੱਲ ਕੀਤੀ ਹੈ ਮਾੜੀ ਮੋਟੀ, ਮੁੜ ਕੇ ਨੰਬਰ ਸਾਡੇ ਬਲੌਕ ਮਾਰਤੇ,
ਅੱਜ ਕਰੀ ਉਹਨੇ ਗੱਲ ਸਾਡੀ,
ਬਸ ਇਹੀ ਬੰਦਾ ਠੱਗੀਆਂ ਇਹੀ ਚੱਲਦੀਆਂ ਨਾ ਜੀ ਬਸ।
ਨੰਬਰ ਨੰਬਰ ਬਲੌਕ ਮਾਰਤੇ। ਹੁਣ ਗਾਂਹ ਦੀ ਗਾਂਹ ਫੋਨ ਕੀਤਾ, ਹੁਣ ਮੈਂ ਕਹਿੰਦੀ ਤੁਹਾਡੇ ਨਾਲ ਆ, ਹੁਣ ਕਾਹਦੀ ਨਾਲ ਆ, ਘਰ ਹੀ ਪੱਟਿਆ ਗਿਆ, ਹੁਣ ਨਾਲ ਕੀ ਕਰਾਉਣਾ ਸੀ।
ਉਹਨਾਂ ਗੱਲ ਨਹੀਂ ਕਰੀ
ਤੂੰ ਨੇ ਜਾਂ ਮੇਰੇ ਬੇਟੇ ਦੀ ਡੈੱਡ ਬੋਡੀ ਮੰਗਾ ਕੇ ਦਿਓ ਜਾਂ ਮੇਰਾ।
ਸਾ ਹਾਂ, ਡੈਡ ਡੈਡ ਬੋਡੀ ਮੰਗਾ ਦਿਓ, ਵੀਜ਼ਾ ਦਵਾਇਆ ਜਾਵੇ।
ਤੇ ਜਾਂ ਸਾਨੂੰ ਵੀਜ਼ਾ ਦਵਾਇਆ ਜਾਵੇ, ਅਸੀਂ ਉੱਥੇ ਜਾ ਕੇ ਜਾ ਵੀ ਜਾਵੇ।
ਹਾਂ, ਉੱਥੇ ਜਾ ਕੇ ਆਪਦਾ।
ਨਾ ਮੈਨੂੰ ਸਾਰੇ ਨਾ ਆਪਣੇ ਤੁਹਾਡੇ ਨਾਲ ਹੈਗੇ ਨਾ, ਤੁਸੀਂ ਮੈਨੂੰ ਸਾਰੇ ਨਾ ਪੇਪਰ ਵਗੈਰਾ ਭੇਜੋ, ਮੈਂ ਉੱਥੇ ਗੱਲ ਕਰਦਾ,
ਮੈਂ
ਜੀ ਸਰ,
ਗੱਲ ਕਰਦਾ।
ਭੇਜਦਾ ਸਰ ਤੁਹਾਨੂੰ।
ਜੀ ਸਰ।